ਆਜੋ ਸੰਗਤ ਜੀ, ਅਸਲੀ ਸਿੱਖੀ ਦਾ ਸਰੂਪ ਵਿਖਾਈਏ। ਭਾਈ ਨਿਰਵੈਰ ਸਿੰਘ ਧੰਨ ਨੇ, ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ। ਵੇਖੋ ਵੀਡੀਓ ਸਾਰੀ।
ਸਿੰਘ ਸਿੰਘ ਸਾਹਿਬ, ਪੈਕਟ ਕਿੰਨੇ ਦਾ? ਛੋਟਾ ਦਸ ਦਾ, ਵੱਡਾ ਸੌ ਦਾ। ਵੱਡਾ ਕਿੰਨੇ ਦਾ? ਸੌ ਦਾ। ਤੇ ਤੂੰ ਇਹ ਕਿੰਨੇ ਪੈਸੇ ਕਮਾਏ ਆ? ਅੱਜ ਕਮਾਇਆ, ਅੱਜ ਕਮਾਇਆ, ਅੱਜ ਕਮਾਇਆ ਤੂਨੇ ਦੋ ਸੌ ਰੁਪਏ ਕਮਾਇਆ ਸਾਰਾ ਦਿਨ, ਸਾਰਾ ਦਿਨ ਕੰਮ ਕਰਕੇ?
दो सौ नहीं।
ਦੋ ਸੌ ਕਮਾਇਆ ਸਾਰਾ ਦਿਨ ਦਾ। ਨਹੀਂ ਬੇਟਾ, ਆੜੇ ਪੈਕਟ ਕਿੰਨੇ ਦੇ ਵੇਚਦਾ? ਦਸ ਰੁਪਏ ਦਾ ਪੈਕਟ ਹੈ। ਤੇ ਮੰਮੀ ਡੈਡੀ ਕੀ ਕਰਦੇ ਤੇਰੇ? ਮੰਮੀ ਡੈਡੀ, ਮੰਮੀ ਡੈਡੀ ਕੀ ਕਰਦੇ? ਮੰਮੀ ਘਰ ਤੇ ਰਹਿੰਦੀ ਹੈ, ਫਾਦਰ ਸਾਹਿਬ ਹੈ ਨਹੀਂ। ਤੇ ਤੂੰ ਛੋਲੇ ਵੇਚਦਾ ਹੈ, ਘੁੰਗਣੀਆਂ ਵੇਚਦਾ ਹੈ?
छोले बेचता, कभी बिके तो बिकते, नहीं तो नहीं बिकते।
ਨਹੀਂ ਵਿਕਦੇ। ਅੱਛਾ, ਠੀਕ ਹੈ। ਤੇ ਕਿੰਨੇ ਇਹ ਕਾਹਦੇ ਵਾਸਤੇ ਹੁੰਦੇ ਆ? ਘੋੜੇ ਨੂੰ ਪਾਉਂਦੇ ਆ ਤੇ ਸੰਗਤ ਆਂਦੀ ਲੈ ਕੇ ਜਾਂਦੀ ਹੈ। ਠੀਕ ਹੈ। ਤੈਨੂੰ ਪਤਾ ਤੇਰਾ ਗੁ- ਜਿਹੜੇ ਸਾਡੇ ਗੁਰੂ ਸਾਹਿਬ ਸੀ, ਗੁਰੂ ਰਾਮਦਾਸ ਪਾਤਸ਼ਾਹ, ਉਹ ਵੀ ਇਹ ਘੁੰਗਣੀਆਂ ਵੇਚਦੇ ਸੀ। ਪਤਾ ਤੈਨੂੰ ਗੁਰੂ ਰਾਮਦਾਸ ਪਾਤਸ਼ਾਹ ਬਾਰੇ? ਪਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਇਹ ਘੁੰਗਣੀਆਂ ਵੇਚਦੇ ਸੀ ਅੰਮ੍ਰਿਤਸਰ ਸਾਹਿਬ ਵਿੱਚ। ਪਤਾ ਤੇਰੇ ਪਾਤਸ਼ਾਹ ਜਿਹੜੇ ਨਾ, ਤੇਰੇ ਤੇਰੇ ਗੁਰੂ ਤੇਰੇ ਗੁਰੂ ਸਾਹਿਬ ਵੀ ਇਹ ਘੁੰਗਣੀਆਂ ਵੇਚਦੇ ਸੀ। ਠੀਕ ਹੈ। ਅੱਜ ਸਾਰਾ ਜੱਗ ਉਹਨਾਂ ਦੇ ਦਰ ਦੇ ਉੱਤੇ ਜਾਂਦਾ। ਠੀਕ ਹੈ ਪੁੱਤ। ਤੇ ਮੈਨੂੰ ਨਾ ਉਹਨਾਂ ਨੇ ਭੇਜਿਆ ਤੇਰੇ ਵਾਸਤੇ, ਤੇਰੇ ਵਾਸਤੇ ਭੇਜਿਆ। ਇਹ ਕਿੰਨੇ ਦਾ ਸਮਾਨ ਹੈ ਸਾਰਾ?
जो देना जो
ਕਿੰਨਾ, ਕਿੰਨੇ ਮੈਂ ਕਿ- ਕਿੰਨੇ ਦਵਾਂ?
जो देना है।
ਕਿੰਨਾ ਦੱਸ, ਕਿੰਨਾ?
ਜੀ, ਕਿੰਨੇ ਪੈਕਟ ਹੈਗੇ?
ਕਿੰਨੇ ਕਿੰਨੇ ਆ ਸਮਾਨ? ਕਿੰਨੇ ਦਾ, ਕਿੰਨੇ ਦਾ ਸਮਾਨ ਹੈ?
पाँच सौ का।
ਪੰਜ ਸੌ ਦਾ ਸਮਾਨ ਹੈ। ਚੱਲ ਠੀਕ ਹੈ, ਸਾਰਾ ਪੈਕ ਕਰ, ਸਾਰਾ ਸਾਰਾ ਪੈਕ ਕਰ।
ये पैक करके दे।
ਸਾਰਾ ਪੈਕ ਕਰ ਦੇ ਬੇਟਾ, ਸਾਰਾ ਪੈਕ ਕਰ ਦੇ।
वही थैली में दे दे।
ਅੱਜ ਕਿੰਨੇ ਪੈਸੇ ਕਮਾਏ ਆ? ਦੋ ਸੌ। ਇਹ ਕਿੰਨਾ ਸਮਾਨ ਹੁਣ? ਪੰਜ ਸੌ ਦਾ। ਆ ਫੜ, ਗਿਣ।
नहीं।
ਖੁਸ਼ ਹੈ? ਇਹ ਤੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ। ਇਹ ਲੋਕ ਤੈਨੂੰ ਤਾਨੇ ਮਾਰਦੇ ਆ ਨਾ, ਐਵੇਂ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਵੀ ਤਾਨੇ ਮਾਰਦੇ ਸੀ ਕਿ ਤੇਰਾ ਕੁਛ ਨਹੀਂ ਬਣਨਾ।
हाँ जी।
ਠੀਕ ਹੈ ਨਾ? ਅੱਜ ਉਹਦੇ ਦਰ ਤੇ ਸਾਰੀ ਦੁਨੀਆ ਜਾਂਦੀ ਹੈ ਪੁੱਤ। ਅੱਜ ਤੇਰੇ ਕੱਪੜੇ ਇਸ ਤਰ੍ਹਾਂ ਦੇ ਆ, ਠੀਕ ਹੈ, ਪਰ ਇੱਕ ਟਾਈਮ ਆਊਗਾ ਜਦੋਂ ਤੂੰ ਪੂਰਾ ਤਿਆਰ ਹੋ, ਤਿਆਰ ਸਿੰਘ ਸੱਜ ਜਾਏਗਾ। ਠੀਕ ਹੈ। ਇਹ ਕਿੰਨਾ ਸਮਾਨ ਸੀ? ਪੰਜ ਸੌ ਦਾ।
हाँ जी।
ਕਿੰਨੇ ਪੈਸੇ ਤੇਰੇ ਕੋਲ ਆ ਗਏ?
ढाई हजार।
ਢਾਈ ਹਜ਼ਾਰ। ਇਹ ਕਿਹਨੇ ਦਿੱਤਾ? ਗੁਰੂ ਰਾਮਦਾਸ ਪਾਤਸ਼ਾਹ ਨੇ। ਕਿਹਨੇ ਦਿੱਤਾ?
गुरु रामदास पातशाह।
ਤੇਰੇ ਗੁਰੂ ਨੇ ਦਿੱਤਾ, ਤੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤਾ। ਤੇਰੇ ਮਗਰ ਮਗਰ ਬੋਲਣਾ, ਸਵਾਸ ਸਵਾਸ।
सवा सवा।
ਗੁਰੂ ਰਾਮਦਾਸ।
रामदास।
ਸਵਾਸ ਸਵਾਸ।
सवा सवा।
ਗੁਰੂ ਰਾਮਦਾਸ।
रामदास।
ਸਵਾਸ ਸਵਾਸ।
सवा सवा।
ਗੁਰੂ ਰਾਮਦਾਸ।
रामदास।
ਸਵਾਸ ਸਵਾਸ।
ਗੁਰੂ ਰਾਮਦਾਸ, ਠੀਕ ਹੈ ਪੁੱਤ? ਇਹ ਤੇਰੇ ਪਾਤਸ਼ਾਹ ਨੇ ਭੇਜਿਆ, ਠੀਕ ਹੈ? ਤੇ ਅੱਜ ਤੂੰ ਹੁਣ ਛੁੱਟੀ ਲੈ ਕੇ ਘਰੇ ਚਲੇ ਜਾ, ਅਸੀਂ ਆ ਛੋਲੇ ਲੈ ਕੇ ਚੱਲੇ ਆ, ਠੀਕ ਹੈ? ਅਸੀਂ ਇਸ ਘੋੜਿਆਂ ਨੂੰ ਖੁਦ ਪਾ ਦਾਂਗੇ, ਠੀਕ ਹੈ? ਚਲੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪੰਜਾਬ ਤੋਂ ਆਉਂਦੇ ਆ, ਇਸ ਬੱਚੇ ਕੋਲ ਦਸ ਦਸ ਰੁਪਏ ਦਾ ਸਮਾਨ ਹੁੰਦਾ ਜਿਹੜਾ ਅਸੀਂ ਅੱਜ ਸਾਰਾ ਖਰੀਦ ਲਿਆ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ। ਆਪ ਜੀ ਜ਼ਰੂਰ ਲਿਆ ਕਰੋ, ਕਿਉਂਕਿ ਗੁਰੂ ਨੂੰ ਤੁਹਾਡਾ ਜਿਹੜਾ ਪਿਆਰ ਹੈ ਆਪਣੇ ਸਿੱਖਾਂ ਨਾਲ ਜਿਹੜਾ ਉਹ ਭਾਉਂਦਾ ਹੈਗਾ, ਤੇ ਆਪਾਂ ਜ਼ਰੂਰ ਅਜਿਹੇ ਗੁਰਸਿੱਖਾਂ ਦੀ ਮਦਦ ਕਰੀਏ ਤੇ ਅਜਿਹੇ ਗੁਰਸਿੱਖਾਂ ਦੇ ਸਹਾਈ ਹੋਈਏ। ਸਾਡੇ ਭਰਾ ਨੇ ਪਰ ਇੱਥੇ ਆ ਕੇ ਬੈਠੇ ਹੋਏ ਨੇ, ਤਾਂ ਆਪਾਂ ਜ਼ਰੂਰ ਸਹਾਈ ਹੋਈਏ। ਤੇ ਆਹ ਸਮਾਨ ਜਿਹੜਾ ਅਸੀਂ ਘੋੜਿਆਂ ਦੇ ਇੱਥੇ ਦੇ ਕੇ ਆਉਣਾ। ਤੇ ਇਹ ਘੁੰਗਣੀਆਂ ਵੇਚਦੇ ਸੀ ਗੁਰੂ ਰਾਮਦਾਸ ਪਾਤਸ਼ਾਹ, ਤੇ ਅੱਜ ਪੂਰਾ ਜੱਗ ਉਹਨਾਂ ਦੇ ਕੋਲ ਆਂਦਾ, ਤੇ ਅੱਜ ਇਹ ਸਿੰਘ ਵੀ ਵਿਚਾਰਾ ਇਸ ਤਰ੍ਹਾਂ ਲੱਗਾ ਹੋਇਆ, ਤਾਂ ਆਪਾਂ ਦੀ ਸਹਾਈ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਹੈ ਨਾ? ਖੁਸ਼ ਹੈ, ਖੁਸ਼ ਰਿਹਾ ਕਰ ਪੁੱਤ, ਠੀਕ ਹੈ? ਤੇਰਾ ਗੁਰੂ ਬੜਾ ਬੇਅੰਤ ਹੈਗਾ, ਠੀਕ ਹੈ? ਘਬਰਾਣਾ ਨਹੀਂ, ਹਲੇ ਬੜੀ ਲੰਬੀ ਉਮਰ ਹੈ। ਅੱਜ ਪਾਟੇ ਪਾਏ ਆ, ਕੱਲ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਨਵੇਂ ਦੇਣੇ ਆ, ਨਵੇਂ, ਬਿਲਕੁਲ ਨਵੇਂ, ਠੀਕ ਹੈ? ਡਰਨਾ ਨਹੀਂ। ਜਦੋਂ ਵਿਹਲਾ ਹੋਵੇ, ਬੈਠਾ ਹੋਵੇ, ਕੋਈ ਕੰਮ ਨਾ ਮਿਲਦਾ ਹੋਵੇ, ਕੀ ਬੋਲਣਾ? ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਜਦੋਂ ਤੂੰ ਇਹ ਚੀਜ਼ ਬੋਲੇਗਾ ਨਾ, ਤੇਰੇ ਕੋਲ ਆਪਣੇ ਆਪ ਹੀ ਕੋਈ ਨਾ ਕੋਈ ਗੁਰਸਿੱਖ ਪਿਆਰਾ ਆ ਜਾਏਗਾ ਤੇਰੇ ਕੋਲ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਚਲੋ ਪਿਆਰੇ।